ਸੰਨ ਸਤਾਰਾਂ ਸੌ ਅੱਸੀ, ਦਰਿਆ ਚਨਾਬ ਦੇ ਕਿਨਾਰੇ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾ ਸਿੰਘ ਤੇ ਪੀਰ ਮੁਹੰਮਦ ਚੱਠੇ ਵਿਚਕਾਰ ਜੰਗ ਹੋ ਰਹੀ ਹੁੰਦੀ ਹੈ। ਚੱਠਿਆਂ ਦੀ ਗੱਦਾਰੀ ਤੋਂ ਤੰਗ ਹੋ ਕੇ ਮਹਾ ਸਿੰਘ ਨੇ ਸੋਚ ਲਿਆ ਸੀ ਕਿ ਇਹ ਜੰਗ ਆਰ ਜਾਂ ਪਾਰ ਦੀ ਹੋਵੇਗੀ। ਚੱਠਿਆਂ ਦੇ ਬਹੁਤ ਸਾਰੇ ਸਿਪਾਹੀਆਂ ਨੇ ਸਿੱਖਾਂ ਤੋਂ ਡਰਦਿਆਂ ਦਰਿਆ 'ਚ ਛਾਲਾਂ ਮਾਰ ਦਿੱਤੀਆਂ। ਅੰਤ ਪੀਰ ਮੁਹੰਮਦ ਚੱਠੇ ਅਤੇ ਉਸ ਦੇ ਪੁੱਤਰ ਨੂੰ ਤੋਪ ਦੇ ਮੂੰਹ ਅੱਗੇ ਬੰਨ੍ਹ ਕੇ ਉਡਾ ਦਿੱਤਾ ਗਿਆ। ਮਹਾ ਸਿੰਘ ਦੀ ਜਿੱਤ ਹੋ ਚੁੱਕੀ ਸੀ। ਕਿਲੇ ਦੇ ਅੰਦਰ ਫਤਿਹ ਦੇ ਜੈਕਾਰੇ ਗੂੰਜ ਉੱਠੇ। ਉਦੋਂ ਹੀ ਗੁੱਜਰਾਂ ਵਾਲੇ ਪਾਸਿਓਂ ਇੱਕ ਘੋੜਸਵਾਰ ਸਿੱਖ ਪੂਰੀ ਤੇਜ਼ੀ ਨਾਲ ਆਇਆ ਤੇ ਕਿਲੇ ਦੇ ਦਰਵਾਜ਼ੇ ਮੂਹਰੇ ਆ ਕੇ ਘੋੜੇ ਤੋਂ ਉਤਰ ਕੇ ਸਿੱਧਾ ਮਹਾ ਸਿੰਘ ਵੱਲ ਗਿਆ ਤੇ ਬੋਲਿਆ,
ਮੁਬਾਰਕਾਂ ਸਿੰਘ ਸਾਹਿਬ, ਤੁਹਾਡੇ ਘਰ ਪੁੱਤਰ ਪੈਦਾ ਹੋਇਆ ਹੈ।
ਸ਼ੁਕਰ ਹੈ ਵਾਹਿਗੁਰੂ ਦਾ। ਕੀ ਨਾਮ ਰੱਖਿਆ ਹੈ ਭੁਝੰਗੀ ਦਾ?
ਜੀ, ਬੁੱਧ ਸਿੰਘ ਨਾਮ ਰੱਖਿਆ ਹੈ ਛੋਟੇ ਸਿੰਘ ਸਾਹਿਬ ਦਾ।
ਮਹਾ ਸਿੰਘ ਨੇ ਹੁਣੇ-ਹੁਣੇ ਜਿੱਤੇ ਜੰਗ ਦੇ ਮੈਦਾਨ ਵੱਲ ਕੁਝ ਚਿਰ ਦੇਖਿਆ ਤੇ ਬੋਲੇ,
ਅਸੀਂ ਹੁਣੇ-ਹੁਣੇ ਰਣ ਜਿੱਤਿਆ ਹੈ, ਇਸੇ ਕਰਕੇ ਅਸੀਂ ਆਪਣੇ ਭੁਝੰਗੀ ਦਾ ਨਾਮ ਰੱਖਾਂਗੇ ਰਣਜੀਤ ਸਿੰਘ।
ਆਪਣੇ ਨਾਲ ਸੌ ਘੋੜਸਵਾਰ ਲੈ ਕੇ ਮਹਾ ਸਿੰਘ ਗੁੱਜਰਾਂਵਾਲਾ ਪਹੁੰਚਦੇ ਆ। ਘੋੜੇ ਤੋਂ ਉਤਰਦੇ ਸਾਰ ਹੀ ਮਹਾ ਸਿੰਘ ਆਪਣੇ ਨਵਜੰਮੇ ਪੁੱਤਰ ਨੂੰ ਦੇਖਣ ਲਈ ਸਿੱਧਾ ਮਾਂ ਪੁੱਤ ਵਾਲੇ ਕਮਰੇ 'ਚ ਪਹੁੰਚਦੇ ਆ ਤੇ ਜਾਂਦੇ ਸਾਰ ਆਪਣੀ ਪਤਨੀ ਨੂੰ ਹਾਲਚਾਲ ਪੁੱਛ ਕੇ ਕਹਿੰਦੇ ਆ,
ਕਿਵੇਂ ਹੈ ਸਾਡਾ ਪੁੱਤਰ, ਦਿਖਾ ਤਾਂ ਜ਼ਰਾ।
ਮਾਈ ਦੇਸਾਂ ਮਹਾ ਸਿੰਘ ਨੂੰ ਮਖਮਲੀ ਕੱਪੜੇ 'ਚ ਲਪੇਟਿਆ ਬਾਲ ਫੜਾਉਂਦਿਆਂ ਕਹਿੰਦੀ ਹੈ,
ਲਓ ਜੀ, ਧਿਆਨ ਨਾਲ ਫੜਿਓ।
ਮਹਾ ਸਿੰਘ ਨੇ ਕੁਝ ਪਲ ਬਾਲ ਨੂੰ ਨਿਹਾਰਿਆ ਤੇ ਬੋਲੇ,
ਅਸੀਂ ਇਹਦਾ ਨਾਮ ਰਣਜੀਤ ਸਿੰਘ ਰੱਖਿਆ ਹੈ।
ਤੁਹਾਡੇ ਲਈ ਰਣਜੀਤ ਸਿੰਘ ਤੇ ਮੇਰੇ ਲਈ ਇਹ ਮੇਰਾ ਬੁੱਧ ਸਿੰਘ ਹੀ ਹੋਏਗਾ।
ਉਧਰ ਦੂਜੇ ਪਾਸੇ ਮਹਾ ਸਿੰਘ ਦੀ ਵੱਧਦੀ ਤਾਕਤ ਤੇ ਚੜ੍ਹਾਈ ਦੇਖ ਕੇ ਬਾਕੀ ਸਿੱਖ ਮਿਸਲਾਂ ਅੰਦਰ ਉਹਨਾਂ ਲਈ ਨਫ਼ਰਤ ਭਰ ਗਈ। ਸਾਰੀਆਂ ਵਿਰੋਧੀ ਸਿੱਖ ਮਿਸਲਾਂ ਮਹਾ ਸਿੰਘ ਦੀ ਸ਼ੁਕਰਚੱਕੀਆ ਮਿਸਲ ਖਿਲਾਫ ਸਾਜ਼ਿਸ਼ਾਂ ਘੜਨ ਲੱਗੀਆਂ। ਕਨ੍ਹਈਆ ਮਿਸਲ ਦੇ ਸਰਦਾਰ ਨੇ ਆਪਣੀ ਚਿੰਤਾ ਜਤਾਉਂਦਿਆਂ ਕਿਹਾ,
ਇਹ ਮਹਾ ਸਿੰਘ ਤਾਂ ਸਾਡੇ ਸਾਰਿਆਂ ਲਈ ਮੁਸੀਬਤ ਬਣਦਾ ਜਾ ਰਿਹਾ ਹੈ। ਸਾਨੂੰ ਸਭ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪਏਗਾ।
ਭਾਵੇਂ ਇਹ ਮਿਸਲਾਂ ਮਹਾ ਸਿੰਘ ਖਿਲਾਫ ਇਕੱਠੀਆਂ ਹੋ ਕੇ ਸਾਜ਼ਿਸ਼ਾਂ ਰਚ ਰਹੀਆਂ ਸਨ, ਪਰ ਅੰਦਰ ਖਾਤੇ ਇਹ ਸਾਰੀਆਂ ਮਿਸਲਾਂ ਇੱਕ ਦੂਜੇ ਲਈ ਵੀ ਨਫ਼ਰਤ ਨਾਲ ਭਰੀਆਂ ਹੋਈਆਂ ਸਨ। ਸਮਾਂ ਲੰਘਦਾ ਗਿਆ। ਇੱਕ ਵਾਰ ਮਹਾ ਸਿੰਘ ਆਪਣੀ ਭਾਰੀ ਫੌਜ ਲੈ ਕੇ ਜੰਮੂ ਤੇ ਚੜ੍ਹਾਈ ਕਰਨ ਜਾ ਰਹੇ ਸਨ। ਰਾਹ ਵਿੱਚ ਹੀ ਉਹਨਾਂ ਕੋਲ ਦੋ ਘਬਰਾਏ ਹੋਏ ਸਿੱਖ ਘੋੜਸਵਾਰ ਆਏ ਤੇ ਬੋਲੇ,
ਸਿੰਘ ਸਾਹਿਬ, ਬਾਲ ਰਣਜੀਤ ਸਿੰਘ ਦੀ ਸਿਹਤ ਠੀਕ ਨਹੀਂ ਹੈ। ਮਾਤਾ ਨਿਕਲ ਆਈ ਹੈ। ਮਾਤਾ ਜੀ ਨੇ ਤੁਹਾਨੂੰ ਵਾਪਸ ਬੁਲਾਇਆ ਹੈ।
ਇਹ ਖਬਰ ਸੁਣ ਕੇ ਮਹਾ ਸਿੰਘ ਚਿੰਤਾ ਵਿੱਚ ਡੁੱਬ ਗਏ। ਨਾਲ ਦੇ ਸਰਦਾਰਾਂ ਨੇ ਬੇਨਤੀ ਕੀਤੀ,
ਸਿੰਘ ਸਾਹਿਬ, ਤੁਹਾਨੂੰ ਵਾਪਸ ਗੁੱਜਰਾਂਵਾਲੇ ਚਲੇ ਜਾਣਾ ਚਾਹੀਦਾ ਹੈ। ਮਾਤਾ ਜੀ ਤੇ ਬਾਲ ਨੂੰ ਕੁਝ ਹੌਸਲਾ ਹੋਏਗਾ।
ਮਹਾ ਸਿੰਘ ਨੇ ਅੱਗੋਂ ਕਿਹਾ,
ਮੇਰਾ ਵਿਚਾਲੇ ਹੀ ਇਸ ਮੁਹਿੰਮ ਨੂੰ ਛੱਡ ਕੇ ਜਾਣਾ ਠੀਕ ਨਹੀਂ ਹੋਏਗਾ। ਤੁਸੀਂ ਏਦਾਂ ਕਰੋ ਕਿ ਹਕੀਮ ਲਾਲਾ ਹਾਕਮ ਰਾਏ ਨੂੰ ਇਸੇ ਵੇਲੇ ਰਣਜੀਤ ਸਿੰਘ ਦੇ ਇਲਾਜ ਲਈ ਭੇਜੋ ਤੇ ਨਾਲ ਹੀ ਦੋ ਸੌ ਘੋੜਸਵਾਰ ਵੀ ਭੇਜੇ ਜਾਣ, ਜੋ ਸਾਨੂੰ ਰਣਜੀਤ ਸਿੰਘ ਦੀ ਸਿਹਤ ਬਾਰੇ ਹਰ ਖਬਰ ਪਹੁੰਚਾਉਂਦੇ ਰਹਿਣ।
ਇਸੇ ਤਰ੍ਹਾਂ ਹੀ ਕੀਤਾ ਗਿਆ। ਉਧਰ ਸ਼ੁਕਰਚਕੀਆ ਮਿਸਲ ਦਾ ਪੰਜ ਸਾਲ ਦਾ ਵਾਰਿਸ ਰਣਜੀਤ ਸਿੰਘ ਬਿਮਾਰੀ ਨਾਲ ਘਿਰਿਆ ਪਿਆ ਸੀ। ਮਾਤਾ ਨਿਕਲਣ ਕਰਕੇ ਸਾਰਾ ਸਰੀਰ ਛਾਲਿਆਂ ਨਾਲ ਭਰ ਗਿਆ ਸੀ ਤੇ ਅੱਖਾਂ ਕੋਲ ਵੀ ਛਾਲੇ ਨਿਕਲ ਆਏ ਸਨ। ਕਮਜ਼ੋਰੀ ਹੋਣ ਕਰਕੇ ਰਣਜੀਤ ਸਿੰਘ ਜ਼ਿਆਦਾਤਰ ਬੇਹੋਸ਼ ਹੀ ਰਹਿੰਦਾ ਸੀ। ਬਾਲਕ ਦੀ ਸਿਹਤ ਦੀ ਹਰ ਖਬਰ ਘੋੜਸਵਾਰਾਂ ਰਾਹੀਂ ਜੰਗ ਵਿੱਚ ਰੁੱਝੇ ਮਹਾ ਸਿੰਘ ਤੱਕ ਪਹੁੰਚਦੀ ਰਹੀ। ਅਖੀਰ ਜੰਮੂ ਨੂੰ ਫਤਿਹ ਕਰਕੇ ਮਹਾ ਸਿੰਘ ਗੁੱਜਰਾਂਵਾਲਾ ਆਪਣੀ ਹਵੇਲੀ ਪਹੁੰਚੇ। ਆਪਣੇ ਪੁੱਤ ਦੀ ਹਾਲਤ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਣਜੀਤ ਸਿੰਘ ਦਾ ਪੂਰਾ ਚਿਹਰਾ ਦਾਗਾਂ ਨਾਲ ਭਰਿਆ ਹੋਇਆ ਸੀ। ਖੱਬੀ ਅੱਖ ਵੀ ਖਰਾਬ ਹੋ ਚੁੱਕੀ ਸੀ। ਮਹਾ ਸਿੰਘ ਆਪਣੇ ਪੁੱਤ ਵੱਲ ਦੇਖ ਕੇ ਬੋਲੇ,
ਹੁਣ ਸਾਡਾ ਇਹ ਵਾਰਸ ਸਾਡੀ ਮਿਸਲ ਨੂੰ ਕਿਵੇਂ ਸੰਭਾਲੇਗਾ?
ਪਰ ਮਹਾ ਸਿੰਘ ਦੀ ਇਹ ਚਿੰਤਾ ਕੁਝ ਸਮੇਂ ਲਈ ਹੀ ਸੀ। ਵੈਦ ਦੀ ਦਵਾ ਦਾਰੂ ਕਰਕੇ ਹੁਣ ਰਣਜੀਤ ਸਿੰਘ ਤੁਰਨ ਫਿਰਨ ਲੱਗ ਪਿਆ ਸੀ। ਸਰੀਰ ਵੀ ਅੱਗੇ ਨਾਲੋਂ ਤਗੜਾ ਹੋਣ ਲੱਗ ਪਿਆ ਸੀ। ਹੁਣ ਤਾਂ ਉਹਨੇ ਆਪਣੇ ਹਾਣੀਆਂ ਨਾਲ ਖੇਡਣਾ ਵੀ ਸ਼ੁਰੂ ਕਰ ਦਿੱਤਾ ਸੀ। ਕਿਸੇ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇੰਨੀ ਭਿਆਨਕ ਬਿਮਾਰੀ ਤੋਂ ਬਚ ਕੇ ਤੇ ਇੱਕ ਅੱਖ ਗਵਾ ਕੇ ਵੀ ਕਿਵੇਂ ਕੋਈ ਇੰਨਾ ਬਹਾਦਰ ਹੋ ਸਕਦਾ ਹੈ। ਉਹ ਆਪਣੇ ਸਾਥੀਆਂ ਦਾ ਲੀਡਰ ਸੀ ਤੇ ਉਹਨਾਂ ਤੇ ਹੁਕਮ ਚਲਾਉਂਦਾ ਸੀ। ਕਈ ਵਾਰ ਖੇਡਦੇ ਖੇਡਦੇ ਉਹ ਦਰਿਆ ਵੱਲ ਚਲੇ ਜਾਂਦੇ ਸੀ। ਇੱਕ ਦਿਨ ਦਰਿਆ ਵੱਲੋਂ ਜਦੋਂ ਸਾਰੇ ਬਾਲਕ ਹਵੇਲੀ ਮੁੜੇ ਤਾਂ ਇੱਕ ਬਾਲਕ ਨੇ ਮਾਤਾ ਰਾਜ ਕੌਰ ਨੂੰ ਦੱਸਿਆ,
ਮਾਤਾ ਜੀ, ਅੱਜ ਬੁੱਧ ਤੈਰ ਕੇ ਦਰਿਆ ਪਾਰ ਕਰ ਗਿਆ।
ਇਹ ਸੁਣ ਕੇ ਮਾਤਾ ਰਾਜ ਕੌਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹਨਾਂ ਨੇ ਰਣਜੀਤ ਸਿੰਘ ਨੂੰ ਕੰਨੋਂ ਫੜਦਿਆਂ ਕਿਹਾ,
ਕੀ ਆਖਰ ਆਈ ਏ ਤੈਨੂੰ ਇਹ ਸਭ ਕਰਨ ਦੀ? ਜੇ ਤੈਨੂੰ ਕੁਝ ਹੋ ਜਾਂਦਾ ਤਾਂ ਮੈਂ ਕੀ ਜਵਾਬ ਦਿੰਦੀ ਤੇਰੇ ਪਿਓ ਨੂੰ? ਖਬਰਦਾਰ ਜੇ ਅੱਗੇ ਤੋਂ ਇਦਾਂ ਦੀ ਹਰਕਤ ਕੀਤੀ ਤਾਂ।
ਰਣਜੀਤ ਸਿੰਘ ਆਪਣੀ ਮਾਂ ਦੇ ਗੁੱਸੇ ਤੋਂ ਡਰ ਗਿਆ ਤੇ ਅੱਖਾਂ ਝੁਕਾ ਕੇ ਖੜ ਗਿਆ। ਤੇ ਫਿਰ ਇੱਕ ਦਿਨ ਮਹਾ ਸਿੰਘ ਨੇ ਆਪਣੀ ਪਤਨੀ ਰਾਜ ਕੌਰ ਨੂੰ ਕਿਹਾ,
ਹੁਣ ਸਮਾਂ ਆ ਗਿਆ ਰਣਜੀਤ ਸਿੰਘ ਨੂੰ ਇੱਕ ਨਿਪੁੰਨ ਯੋਧਾ ਬਣਾਉਣ ਲਈ ਇਹਦੀ ਸਿਖਲਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ, ਤਾਂ ਕਿ ਸਮੇਂ ਨਾਲ ਇਹ ਘੋੜਸਵਾਰੀ, ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਸਿੱਖ ਲਵੇ।
ਕਿਉਂ ਨਾ ਬੁੱਧ ਦੀ ਸਿਖਲਾਈ ਲਈ ਮੈਂ ਆਪਣੇ ਭਰਾ ਦਲ ਸਿੰਘ ਨੂੰ ਬੁਲਾ ਲਵਾਂ?
ਮਹਾ ਸਿੰਘ ਨੂੰ ਰਾਜ ਕੌਰ ਦਾ ਇਹ ਸੁਝਾਅ ਪਸੰਦ ਆਇਆ ਤੇ ਉਸਨੇ ਹਾਂ ਕਰ ਦਿੱਤੀ। ਸੰਨ ਸਤਾਰਾਂ ਸੌ ਇਕਾਨਵੇਂ। ਹੁਣ ਰਣਜੀਤ ਸਿੰਘ ਗਿਆਰਾਂ ਸਾਲਾਂ ਦਾ ਹੋ ਚੁੱਕਾ ਸੀ। ਉਹ ਬਹੁਤ ਹੱਦ ਤੱਕ ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਸਿੱਖ ਚੁੱਕਾ ਸੀ। ਘੋੜਸਵਾਰੀ ਤਾਂ ਮੰਨੋ ਉਹਦੇ ਖੂਨ ਵਿੱਚ ਹੀ ਸੀ। ਕਿਸੇ ਵੀ ਘੋੜੇ ਨੂੰ ਆਪਣੇ ਕਾਬੂ 'ਚ ਕਰਕੇ ਉਹਦੇ ਤੇ ਸਵਾਰੀ ਕਰ ਲੈਂਦਾ। ਮਹਾ ਸਿੰਘ ਰਣਜੀਤ ਸਿੰਘ ਦੇ ਕਰਤੱਬ ਦੇਖ ਕੇ ਖੁਸ਼ ਹੁੰਦਾ ਰਹਿੰਦਾ।
ਸਾਰੇ ਪਾਸਿਆਂ ਤੋਂ ਰਣਜੀਤ ਸਿੰਘ ਦੀ ਸਿਰਫ ਤਾਰੀਫ ਹੀ ਸੁਣਾਈ ਦਿੰਦੀ ਸੀ। ਉਧਰ ਕਨਈਆ ਮਿਸਲ ਦਾ ਜੈ ਸਿੰਘ ਸਰਦਾਰ ਮਹਾ ਸਿੰਘ ਖਿਲਾਫ ਸਾਜ਼ਿਸ਼ਾਂ ਕਰਨ ਤੋਂ ਬਾਜ ਨਹੀਂ ਸੀ ਆ ਰਿਹਾ। ਮਹਾ ਸਿੰਘ ਨੇ ਵੀ ਹੁਣ ਫੈਸਲਾ ਕਰ ਲਿਆ ਕਿ ਹੁਣ ਉਹ ਜੈ ਸਿੰਘ ਨੂੰ ਸਬਕ ਸਿਖਾ ਕੇ ਹੀ ਸਾਹ ਲਏਗਾ। ਇਸ ਕੰਮ ਲਈ ਮਹਾ ਸਿੰਘ ਨੇ ਸਰਦਾਰ ਜੱਸਾ ਸਿੰਘ ਰਾਮਗੜੀਆ ਨਾਲ ਜਾ ਹੱਥ ਮਿਲਾਇਆ। ਜੱਸਾ ਸਿੰਘ ਰਾਮਗੜੀਆ ਖੁਦ ਜੈ ਸਿੰਘ ਨਾਲ ਟੱਕਰ ਲੈਣਾ ਚਾਹੁੰਦਾ ਸੀ। ਦੋਨੋਂ ਪਾਸਿਆਂ ਤੋਂ ਜੰਗ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਅਚਲ ਦੇ ਸਥਾਨ ਤੇ ਜੱਸਾ ਸਿੰਘ ਰਾਮਗੜੀਆ ਤੇ ਜੈ ਸਿੰਘ ਵਿਚਕਾਰ ਘਮਾਸਾਨ ਯੁੱਧ ਸ਼ੁਰੂ ਹੋ ਗਿਆ। ਮਹਾ ਸਿੰਘ ਪਿੱਛੇ ਰਹਿ ਕੇ ਜੱਸਾ ਸਿੰਘ ਰਾਮਗੜੀਆ ਦੀ ਮਦਦ ਕਰ ਰਿਹਾ ਸੀ। ਇਸ ਜੰਗ ਨੇ ਦੋਨੋਂ ਫੌਜਾਂ ਦਾ ਕਾਫੀ ਹੱਦ ਤੱਕ ਨੁਕਸਾਨ ਕੀਤਾ। ਜੰਗ ਦੌਰਾਨ ਜੈ ਸਿੰਘ ਦੇ ਪੁੱਤਰ ਗੁਰਬਖਸ਼ ਦੇ ਗੋਲੀ ਲੱਗਣ ਕਰਕੇ ਉਸ ਦੀ ਮੌਤ ਹੋ ਗਈ। ਪੁੱਤ ਦੀ ਮੌਤ ਤੇ ਜੈ ਸਿੰਘ ਪੂਰੀ ਤਰ੍ਹਾਂ ਟੁੱਟ ਗਿਆ। ਉਹ ਜੰਗ ਦੇ ਮੈਦਾਨ ਵਿੱਚ ਹੀ ਉੱਚੀ ਉੱਚੀ ਧਾਹਾਂ ਮਾਰਨ ਲੱਗਾ। ਗੁਰਬਖਸ਼ ਸਿੰਘ ਦੇ ਗੋਲੀ ਲੱਗਣ ਦਾ ਕਾਰਨ ਮਹਾ ਸਿੰਘ ਨੂੰ ਹੀ ਸਮਝਿਆ ਗਿਆ ਕਿ ਉਸਨੇ ਹੀ ਕੋਈ ਤਰਕੀਬ ਲਾ ਕੇ ਇਹ ਸਭ ਕੀਤਾ ਹੈ। ਮਹਾ ਸਿੰਘ ਵੀ ਇਸ ਜੰਗ ਵਿੱਚ ਜ਼ਖਮੀ ਹੋ ਚੁੱਕਾ ਸੀ। ਜੰਗ ਖਤਮ ਹੋਣ ਤੋਂ ਕੁਝ ਦਿਨਾਂ ਬਾਅਦ ਮਹਾ ਸਿੰਘ ਗੁਰਬਖਸ਼ ਸਿੰਘ ਦੀ ਮੌਤ ਦਾ ਅਫਸੋਸ ਕਰਨ ਬਟਾਲੇ ਵੀ ਗਿਆ। ਜੈ ਸਿੰਘ ਮਹਾ ਸਿੰਘ ਦੀ ਇਸ ਚਾਲ ਨੂੰ ਸਮਝਦਾ ਸੀ। ਉਹ ਮਹਾ ਸਿੰਘ ਕੋਲੋਂ ਆਪਣੇ ਪੁੱਤਰ ਦੀ ਮੌਤ ਦਾ ਬਦਲਾ ਲੈਣ ਬਾਰੇ ਸੋਚਣ ਲੱਗਾ। ਪਰ ਗੁਰਬਖਸ਼ ਦੀ ਵਿਧਵਾ ਪਤਨੀ ਸਦਾ ਕੌਰ ਨੇ ਰਾਜਸੀ ਸੂਝ-ਬੂਝ ਨਾਲ ਜਵਾਬ ਦਿੱਤਾ।
ਬਾਪੂ ਜੀ, ਹੁਣ ਮਹਾ ਸਿੰਘ ਦੀ ਸ਼ੁਕਰਚੱਕੀਆ ਮਿਸਲ ਦੀ ਤਾਕਤ ਸਾਡੀ ਕਨਈਆ ਮਿਸਲ ਨਾਲੋਂ ਕਿਤੇ ਜ਼ਿਆਦਾ ਹੈ। ਕਿਤੇ ਇਹ ਨਾ ਹੋਵੇ ਕਿ ਉਹਨਾਂ ਤੇ ਹਮਲਾ ਕਰਕੇ ਉਲਟਾ ਸਾਨੂੰ ਹੀ ਆਪਣਾ ਇਲਾਕਾ ਗਵਾਉਣਾ ਪੈ ਜੇ।
ਪਰ ਧੀਏ, ਮੈਂ ਕਿਵੇਂ ਆਪਣੇ ਪੁੱਤ ਦੀ ਮੌਤ ਸਹਾਰ ਜਾਵਾਂ? ਬਾਕੀ ਮਿਸਲਾਂ ਵਾਲੇ ਕੀ ਕਹਿਣਗੇ ਕਿ ਜੈ ਸਿੰਘ ਆਪਣੇ ਪੁੱਤ ਦੀ ਮੌਤ ਤੋਂ ਬਾਅਦ ਚੁੱਪਚਾਪ ਬੈਠਾ ਰਿਹਾ।
ਅਸੀਂ ਉਹਨਾਂ ਨਾਲ ਸੁਲ੍ਹਾ ਕਰ ਲੈਂਦੇ ਹਾਂ ਬਾਪੂ ਜੀ।
ਜੈ ਸਿੰਘ ਇਹ ਸੁਣ ਕੇ ਇੱਕ ਪਲ ਲਈ ਸੁੰਨ ਹੋ ਗਿਆ ਤੇ ਬੋਲਿਆ,
ਸੁਲ੍ਹਾ, ਤੇ ਉਹ ਵੀ ਆਪਣੇ ਪੁੱਤ ਦੇ ਕਾਤਲ ਨਾਲ?
ਵਿਧਵਾ ਸਦਾ ਕੌਰ ਦੀ ਇੱਕ ਧੀ ਵੀ ਸੀ, ਮਹਿਤਾਬ ਕੌਰ। ਉਸ ਵੱਲ ਦੇਖ ਕੇ ਸਦਾ ਕੌਰ ਬੋਲੀ,
ਮੇਰੇ ਕੋਲ ਇੱਕ ਰਸਤਾ ਹੈ ਮਹਾ ਸਿੰਘ ਨਾਲ ਦੁਸ਼ਮਣੀ ਖਤਮ ਕਰਨ ਦਾ। ਜੇ ਅਸੀਂ ਆਪਣੀ ਧੀ ਮਹਿਤਾਬ ਕੌਰ ਦਾ ਰਿਸ਼ਤਾ ਮਹਾ ਸਿੰਘ ਦੇ ਪੁੱਤਰ ਨਾਲ ਕਰ ਦਈਏ ਤਾਂ?
ਤੈਨੂੰ ਪਤਾ ਵੀ ਹੈ ਤੂੰ ਕੀ ਕਹਿ ਰਹੀ ਹੈ? ਜਿਹਨੇ ਮਹਿਤਾਬ ਕੌਰ ਦੇ ਪਿਤਾ ਦਾ ਕਤਲ ਕੀਤਾ, ਉਸੇ ਦੇ ਪੁੱਤਰ ਨਾਲ ਉਹਦਾ ਰਿਸ਼ਤਾ ਕਰ ਦਈਏ? ਮੈਂ ਤਾਂ ਇਹ ਵੀ ਸੁਣਿਆ ਕਿ ਮਹਾ ਸਿੰਘ ਦੇ ਪੁੱਤਰ ਦਾ ਪੂਰਾ ਚਿਹਰਾ ਮਾਤਾ ਦੇ ਦਾਗਾਂ ਨਾਲ ਭਰਿਆ ਪਿਆ ਹੈ ਤੇ ਇੱਕ ਅੱਖ ਵੀ ਕੰਮ ਨਹੀਂ ਕਰਦੀ।
ਬਾਪੂ ਜੀ, ਤੁਸੀਂ ਆਪ ਦੱਸੋ ਕਿ ਹੁਣ ਸਾਡੇ 'ਚ ਇੰਨੀ ਕਾਬਲੀਅਤ ਹੈ ਕਿ ਅਸੀਂ ਸ਼ੁਕਰਚੱਕੀਆ ਮਿਸਲ ਦਾ ਟਾਕਰਾ ਕਰ ਸਕੀਏ? ਮੇਰੀ ਉਮੀਦ ਤਾਂ ਮੇਰੇ ਪਤੀ ਦੇ ਜੰਗ ਵਿੱਚ ਸ਼ਹੀਦ ਹੋਣ ਤੇ ਹੀ ਮਰ ਗਈ ਸੀ। ਆਪਣੀ ਧੀ ਦਾ ਰਿਸ਼ਤਾ ਉਹਨਾਂ ਦੇ ਪੁੱਤਰ ਨਾਲ ਕਰਕੇ ਅਸੀਂ ਉਹਨਾਂ ਤੋਂ ਬਦਲਾ ਵੀ ਲੈ ਸਕਦੇ ਹਾਂ ਤੇ ਸਾਡੀ ਮਿਸਲ ਵੀ ਮਜ਼ਬੂਤ ਹੋ ਜਾਏਗੀ। ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕੇਗਾ ਫਿਰ ਸਾਡੇ ਵੱਲ। ਮਹਿਤਾਬ ਮਹਾ ਸਿੰਘ ਦੇ ਪੁੱਤਰ ਨੂੰ ਉਹਦੇ ਮਾਪਿਆਂ ਨਾਲੋਂ ਵੱਖ ਕਰਕੇ ਸਾਡੇ ਪਾਸੇ ਕਰ ਲਏਗੀ, ਜਿਹਦੇ ਨਾਲ ਸਾਡਾ ਬਦਲਾ ਪੂਰਾ ਹੋ ਜਾਏਗਾ।
ਜੈ ਸਿੰਘ ਨੇ ਬੇਮਨ ਜਿਹੇ ਨੇ ਹਾਂ ਕਰ ਦਿੱਤੀ। ਬਸ ਉਹਨਾਂ ਨੂੰ ਫਿਕਰ ਇਹ ਸੀ ਕਿ ਕਿਸੇ ਤਰ੍ਹਾਂ ਮਹਾ ਸਿੰਘ ਇਸ ਰਿਸ਼ਤੇ ਲਈ ਮੰਨ ਜਾਵੇ, ਪਰ ਮਹਾ ਸਿੰਘ ਨੇ ਵੀ ਛੇਤੀ ਹੀ ਹਾਂ ਕਰ ਦਿੱਤੀ। ਥੋੜੇ ਦਿਨਾਂ ਬਾਅਦ ਮਹਿਤਾਬ ਕੌਰ ਤੇ ਰਣਜੀਤ ਸਿੰਘ ਦੀ ਮੰਗਣੀ ਹੋ ਗਈ। ਹੁਣ ਸਮਾਂ ਆ ਗਿਆ ਸੀ ਰਣਜੀਤ ਸਿੰਘ ਤੇ ਕੋਈ ਜ਼ਿੰਮੇਵਾਰੀ ਪਾਉਣ ਦਾ। ਮਹਾ ਸਿੰਘ ਨੇ ਫੈਸਲਾ ਕੀਤਾ ਕਿ ਅਗਲੀ ਜੰਗ ਵਿੱਚ ਉਹ ਰਣਜੀਤ ਸਿੰਘ ਨੂੰ ਆਪਣੇ ਨਾਲ ਲੈ ਕੇ ਜਾਵੇਗਾ ਤੇ ਉਹ ਜੰਗ ਸੀ ਗੁਜਰਾਤ ਦੀ ਜੰਗ।